ਨੀ ਮੈਂ ਆਸ਼ਕਾਂ ਦੇ ਵਿਹੜੇ ਵੇਚਣ ਗਈ ਸੀ ਡੋਡੇ, ਨੀ ਮੈਂ ਆਸ਼ਕਾਂ ਦੇ ਵਿਹੜੇ ਵੇਚਣ ਗਈ ਸੀ ਡੋਡੇ। ਉਸ ਗਲੀ ਦੇ ਮੁੰਡੇ ਮੈਨੂੰ ਮਾਰਦੇ ਸੀ ਮੋਢੇ, ਨੀ ਉਸ ਗਲੀ ਦੇ ਮੁੰਡੇ ਮੈਨੂੰ ਮਾਰਦੇ ਸੀ ਮੋਢੇ। ਆਸ਼ਕਾਂ ਦੇ ਵਿਹੜੇ ਨੀ ਮੈਂ ਵੇਚਣ ਗਈ ਸੀ ਚੌਲ, ਆਸ਼ਕਾਂ ਦੇ ਵਿਹੜੇ ਨੀ ਮੈਂ ਵੇਚਣ ਗਈ ਸੀ ਚੌਲ। ਉਸ ਗਲੀ ਦੇ ਮੁੰਡੇ ਮੈਨੂੰ ਕਰਦੇ ਸੀ ਮਖੌਲ, ਉਸ ਗਲੀ ਦੇ ਮੁੰਡੇ ਮੈਨੂੰ ਕਰਦੇ ਸੀ ਮਖੌਲ। ਆਸ਼ਕਾਂ ਦੇ ਵਿਹੜੇ ਨੀ ਮੈਂ ਵੇਚਣ ਗਈ ਸੀ ਸੋਏ, ਆਸ਼ਕਾਂ ਦੇ ਵਿਹੜੇ ਨੀ ਮੈਂ ਵੇਚਣ ਗਈ ਸੀ ਸੋਏ। ਉਸ ਗਲੀ ਦੇ ਮੁੰਡੇ ਮੇਰੇ ਸਾਰੇ ਹੀ ਆਸ਼ਿਕ ਹੋਏ, ਨੀ ਉਸ ਗਲੀ ਦੇ ਮੁੰਡੇ ਮੇਰੇ ਸਾਰੇ ਹੀ ਆਸ਼ਿਕ ਹੋਏ। ਆਸ਼ਕਾਂ ਦੇ ਵਿਹੜੇ ਨੀ ਮੈਂ ਵੇਚਣ ਗਈ ਸੀ ਸੋਏ, ਆਸ਼ਕਾਂ ਦੇ ਵਿਹੜੇ ਨੀ ਮੈਂ ਵੇਚਣ ਗਈ ਸੀ ਸੋਏ। ਉਸ ਗਲੀ ਦੇ ਬੁੱਢੇ ਮੇਰੇ ਸਾਰੇ ਹੀ ਵਾਕਫ ਹੋਏ, ਉਸ ਗਲੀ ਦੇ ਬੁੱਢੇ ਮੇਰੇ ਸਾਰੇ ਹੀ ਵਾਕਫ ਹੋਏ।